ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਸਭ ਜੀ ਦਾ ਸਾਡੇ ਚੈਨਲ ਤੇ ਬਹੁਤ-ਬਹੁਤ ਸਵਾਗਤ ਹੈ ਜੀ। ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਆਪ ਸਭ ਜੀ ਨੂੰ ਬੇਨਤੀ ਹੈ ਜੀ, ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਨਾ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਬਾਕਸ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਜਰੂਰ ਭਰਨਾ। ਸਾਧ ਸੰਗਤ ਜੀ, ਅੱਜ ਆਪਾਂ ਵਿਚਾਰ ਸਾਂਝੇ ਕਰਾਂਗੇ ਕਿ ਜਦੋਂ ਆਪਾਂ ਪੰਜ ਜਾਂ ਸੱਤ ਜਿੰਨੇ ਵੀ ਲਾ ਲਓ ਚੁਪਹਿਰਾ ਸਾਹਿਬ ਸੁੱਖਦੇ ਆ, ਵਿੱਚੋਂ ਕੁਝ ਚੁਪਹਿਰਾ ਸਾਹਿਬ ਆਪਾਂ ਕੱਟ ਲੈਂਦੇ ਆ, ਪਰ ਇੱਕ ਸੰਡੇ ਨੂੰ ਕੋਈ ਆਪਾਂ ਨੂੰ ਅਚਾਨਕ ਕੰਮ ਪੈ ਜਾਂਦਾ ਹੈ, ਉਸ ਸੰਡੇ ਆਪਣਾ ਚੁਪਹਿਰਾ ਸਾਹਿਬ ਮਿਸ ਹੋ ਜਾਂਦਾ ਹੈ, ਤਾਂ ਆਪਾਂ ਨੂੰ ਕੀ ਕਰਨਾ ਚਾਹੀਦਾ ਹੈ? ਸਭ ਤੋਂ ਪਹਿਲਾਂ ਤਾਂ ਸਾਧ ਸੰਗਤ ਜੀ, ਆਪਾਂ ਗੁਰੂ ਦਾ ਨਾਮ, ਉਸ ਵਾਹਿਗੁਰੂ ਪਰਮਾਤਮਾ ਦਾ ਨਾਮ ਜਿਹੜੇ ਵੀ ਸਮੇਂ ਲੈ ਲਈਏ, ਜਦੋਂ ਵੀ ਲੈ ਲਈਏ, ਉਹ ਵਾਹਿਗੁਰੂ ਖੁਸ਼ ਹੁੰਦੇ ਹਨ। ਮਹਾਰਾਜ ਨੇ ਕੋਈ ਪੱਕਾ ਟਾਈਮ ਦਾ ਪਾਬੰਦ ਨਹੀਂ ਰੱਖਿਆ। ਇੱਕ ਅੰਮ੍ਰਿਤ ਵੇਲੇ ਤੇ ਰਹਿਰਾਸ ਨੂੰ ਛੱਡ ਕੇ ਉਹਨਾਂ ਨੇ ਆਪਾਂ ਨੂੰ ਕੋਈ ਪੱਕੀ ਟਾਈਮਿੰਗ ਨਹੀਂ ਦੱਸੀ ਕਿ ਤੁਸੀਂ ਇਸ ਟਾਈਮ ਤੇ ਇਹ ਪਾਠ ਕਰਨਾ ਹੈ, ਇਸ ਤੋਂ ਬਾਅਦ ਵਿੱਚ ਤੁਸੀਂ ਇਹ ਨਹੀਂ ਕਰ ਸਕਦੇ। ਸੋ ਸਾਧ ਸੰਗਤ ਜੀ, ਜਦੋਂ ਵੀ ਉਸ ਪਰਮਾਤਮਾ ਦਾ ਨਾਮ ਲਿਆ ਜਾਵੇ ਉਦੋਂ ਹੀ ਲਓ, ਆਪਣਾ ਉਦੋਂ ਹੀ ਭਲਾ ਹੋਏਗਾ। ਸੋ ਸਾਧ ਸੰਗਤ ਜੀ, ਜੇਕਰ ਆਪਾਂ ਜਿਵੇਂ ਆਪਾਂ ਅੱਜ ਪੰਜ ਚੁਪਹਿਰਾ ਸਾਹਿਬ ਦੀ ਗੱਲ ਕਰਦੇ ਹਾਂ, ਜੇਕਰ ਆਪਾਂ ਪੰਜ ਚੁਪਹਿਰਾ ਸਾਹਿਬ ਸੁੱਖੇ ਸਨ, ਤਿੰਨ ਚੁਪਹਿਰਾ ਸਾਹਿਬ ਆਪਣੇ ਹੋ ਗਏ ਤੇ ਚੌਥੇ ਸੰਡੇ ਨੂੰ ਆਪਣਾ ਚੁਪਹਿਰਾ ਸਾਹਿਬ ਮਿਸ ਹੋ ਗਿਆ, ਤਾਂ ਸਾਧ ਸੰਗਤ ਜੀ ਤੁਸੀਂ ਘਬਰਾਉਣਾ ਨਹੀਂ ਹੈ। ਸਾਧ ਸੰਗਤ ਜੀ, ਜੇਕਰ ਸੰਡੇ ਨੂੰ ਤੁਹਾਡਾ ਚੁਪਹਿਰਾ ਸਾਹਿਬ ਮਿਸ ਹੁੰਦਾ ਹੈ ਤਾਂ ਤੁਸੀਂ ਅੱਗੇ ਬੁੱਧਵਾਰ ਜਾ ਕੇ ਚੁਪਹਿਰਾ ਸਾਹਿਬ ਕੱਟ ਸਕਦੇ ਹੋ, ਕਿਉਂਕਿ ਸਾਧ ਸੰਗਤ ਜੀ ਸੰਡੇ ਤੋਂ ਬਾਅਦ ਵਿੱਚ ਬੁੱਧਵਾਰ ਵੀ ਆਪਾਂ ਸ਼ਹੀਦਾਂ ਦਾ ਵਾਰ ਗਿਣਦੇ ਹਾਂ, ਉਸ ਦਿਨ ਵੀ ਆਪਾਂ ਚੁਪਹਿਰਾ ਸਾਹਿਬ ਕੱਟ ਸਕਦੇ ਹਾਂ। ਪਰ ਸਾਧ ਸੰਗਤ ਜੀ, ਜੇਕਰ ਤੁਸੀਂ ਸੰਡੇ ਵਾਲੇ ਦਿਨ ਵੀ ਤੁਹਾਡਾ ਚੁਪਹਿਰਾ ਸਾਹਿਬ ਮਿਸ ਹੋ ਗਿਆ, ਪਰ ਤੁਸੀਂ ਕੋਈ ਜੌਬ ਜਾਂ ਸਰਵਿਸ ਵਾਲੇ ਹੋ, ਪਰ ਤੁਸੀਂ ਇਸ ਕਾਰਨ ਕਰਕੇ ਬੁੱਧਵਾਰ ਵੀ ਚੁਪਹਿਰਾ ਸਾਹਿਬ ਨਹੀਂ ਕੱਟ ਸਕਦੇ ਬਾਰਾਂ ਤੋਂ ਚਾਰ ਵਜੇ ਦੀ ਟਾਈਮਿੰਗ ਦੇ ਵਿੱਚ, ਤਾਂ ਸਾਧ ਸੰਗਤ ਜੀ ਬੇਨਤੀ ਏ ਤੁਸੀਂ ਕਿਸੇ ਵੀ ਦਿਨ ਅੰਮ੍ਰਿਤ ਵੇਲੇ ਉੱਠ ਕੇ ਕੇਸੀ ਇਸ਼ਨਾਨ ਕਰਕੇ ਆਪਣੀ ਅਰਦੇਗ ਬਣਾ ਕੇ ਆਪਣੀ ਮਹਾਰਾਜ ਦੇ ਅੱਗੇ ਅਰਦਾਸ ਬੇਨਤੀ ਲਾ ਦੇਣੀ ਏ ਕਿ ਵਾਹਿਗੁਰੂ ਧੰਨ ਧੰਨ ਬਾਬਾ ਦੀਪ ਸਿੰਘ ਜੀ, ਸਮੂਹ ਸ਼ਹੀਦ ਸਿੰਘ ਫੌਜੋ, ਸਾਡੇ ਤੋਂ ਸੰਡੇ ਵਾਲੇ ਦਿਨ ਚੁਪਹਿਰਾ ਸਾਹਿਬ ਮਿਸ ਹੋ ਗਿਆ ਸੀ, ਸੋ ਅਸੀਂ ਉਹ ਚੁਪਹਿਰਾ ਸਾਹਿਬ ਅੱਜ ਅੰਮ੍ਰਿਤ ਵੇਲੇ ਕੱਟ ਰਹੇ ਹਾਂ, ਸਾਨੂੰ ਇਸ ਗੱਲ ਦੀ ਮਾਫੀ ਦੇਣਾ ਤੇ ਅੱਗੇ ਵਾਸਤੇ ਸਾਨੂੰ ਆਪ ਜੀ ਦੀ ਗੁਰਬਾਣੀ ਜਪਣ ਦੀ ਬਲ ਬਖਸ਼ਣੇ ਤੇ ਇਸ ਤਰ੍ਹਾਂ ਦੀਆਂ ਗਲਤੀਆਂ ਦੀਆਂ ਭੁੱਲਾਂ ਦੀ ਸਾਨੂੰ ਮਾਫੀ ਦੇਣਾ। ਤੇ ਇਸ ਤਰ੍ਹਾਂ ਤੁਸੀਂ ਅੰਮ੍ਰਿਤ ਵੇਲੇ ਚੁਪਹਿਰਾ ਸਾਹਿਬ ਕੱਟ ਕੇ ਉਸ ਤੋਂ ਬਾਅਦ ਆਪਦੇ ਚੁਪਹਿਰਾ ਸਾਹਿਬ ਕੰਟੀਨਿਊ ਕਰ ਸਕਦੇ ਹੋ, ਦੁਬਾਰਾ ਸ਼ੁਰੂ ਕਰਨ ਦੀ ਜ਼ਰੂਰਤ ਨਹੀਂ ਹੈਗੀ। ਪਰ ਸਾਧ ਸੰਗਤ ਜੀ, ਇਸ ਇੱਥੇ ਆਪਾਂ ਨੂੰ ਇੱਕ ਖਾਸ ਗੱਲ ਦਾ ਧਿਆਨ ਜ਼ਰੂਰ ਰੱਖਣਾ ਚਾਹੀਦੀ ਹੈ ਕਿ ਮੇਰੀ ਬੇਨਤੀ ਹੈ, ਜੇਕਰ ਤੁਸੀਂ ਅਰਦਾਸ ਕਰਦੇ ਸਮੇਂ ਜਿਸ ਦਿਨ ਤੁਸੀਂ ਚੁਪਹਿਰਾ ਸਾਹਿਬ ਕੱਟਣੇ ਸ਼ੁਰੂ ਕੀਤੇ ਸੀ, ਜੇਕਰ ਤੁਸੀਂ ਅਰਦਾਸ ਦੇ ਵਿੱਚ ਇਹ ਸ਼ਬਦ ਇਹ ਤੁਸੀਂ ਕਿਹਾ ਹੈ ਕਿ ਅਸੀਂ ਆਏ ਸੰਡੇ ਚੁਪਹਿਰਾ ਸਾਹਿਬ ਕੱਟਾਂਗੇ, ਤਾਂ ਫਿਰ ਸਾਧ ਸੰਗਤ ਜੀ ਤੁਹਾਨੂੰ ਸੰਡੇ ਵਾਲੇ ਦਿਨ ਤੋਂ ਦੁਬਾਰਾ ਸ਼ੁਰੂ ਕਰਕੇ ਕੱਟਣੇ ਪੈਣਗੇ, ਕਿਉਂਕਿ ਸਾਧ ਸੰਗਤ ਜੀ ਆਪਾਂ ਗੁਰੂ ਮਹਾਰਾਜ ਦੇ ਅੱਗੇ ਅਰਦਾਸ ਬੇਨਤੀ ਕਰ ਚੁੱਕੇ ਹਾਂ ਕਿ ਮਹਾਰਾਜ ਤੁਹਾਡੇ ਪੰਜ ਚੁਪਹਿਰਾ ਸਾਹਿਬ ਕੱਟਾਂਗੇ ਤੇ ਆਏ ਸੰਡੇ ਨੂੰ ਕੱਟਾਂਗੇ। ਸੋ ਸਾਧ ਸੰਗਤ ਜੀ, ਫਿਰ ਆਪਾਂ ਨੂੰ ਸੰਡੇ ਵਾਲੇ ਦਿਨ ਤੋਂ ਪਹਿਲੇ ਤੋਂ ਲੈ ਕੇ ਦੁਬਾਰਾ ਚੁਪਹਿਰਾ ਸਾਹਿਬ ਕੱਟਣੇ ਸ਼ੁਰੂ ਕਰਨੇ ਪੈਣਗੇ। ਤੇ ਇੱਕ ਬੇਨਤੀ ਹੋਰ ਸਾਧ ਸੰਗਤ ਜੀ, ਸ਼ਹੀਦਾਂ ਸਾਹਿਬ ਤੋਂ ਇਲਾਵਾ ਜਿੱਥੇ ਜਿੱਥੇ ਵੀ ਗੁਰੂ ਘਰ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਨਾਮ ਦਾ ਗੁਰੂ ਘਰ ਹੈ, ਸ਼ਹੀਦਾਂ ਦੇ ਗੁਰੂ ਘਰ ਹਨ, ਉਸ ਹਰ ਗੁਰੂ ਘਰ ਦੇ ਵਿੱਚ ਚੁਪਹਿਰਾ ਸਾਹਿਬ ਕਟਾਇਆ ਜਾਂਦਾ ਹੈ। ਜਿਵੇਂ ਕਿ ਸਾਧ ਸੰਗਤ ਜੀ, ਬਠਿੰਡੇ ਏਰੀਏ ਦੇ ਵਿੱਚ ਤਲਵੰਡੀ ਸਾਬੋ ਚੁਪਹਿਰਾ ਸਾਹਿਬ ਸੰਡੇ ਨੂੰ ਕਟਾਇਆ ਜਾਂਦਾ ਹੈ। ਬਾਬਾ ਦੀਪ ਸਿੰਘ ਜੀ ਦਾ ਗੁਰਦੁਆਰਾ ਹੈ, ਉਸ ਗੁਰੂ ਘਰ ਦੇ ਵਿੱਚ ਉੱਥੇ ਚੁਪਹਿਰਾ ਸਾਹਿਬ ਸੰਗਤ ਕੱਟਦੀ ਏ। ਸੋ ਸਾਧ ਸੰਗਤ ਜੀ, ਮੁਕਤਸਰ ਸਾਹਿਬ ਵੀ ਸ਼ਹੀਦਾਂ ਦੇ ਗੁਰੂ ਘਰ ਵਿੱਚ ਗੁਰਦੁਆਰਾ ਸਾਹਿਬ ਵਿੱਚ ਚੁਪਹਿਰਾ ਸਾਹਿਬ ਕੱਟਿਆ ਜਾਂਦਾ ਹੈ। ਹੋਰ ਵੀ ਬਹੁਤ ਗੁਰੂ ਘਰ ਹਨ ਜਿੱਥੇ ਸ਼ਹੀਦਾਂ ਦੇ ਨਾਮ ਦਾ ਸੰਡੇ ਨੂੰ ਚੁਪਹਿਰਾ ਸਾਹਿਬ ਕੱਟਿਆ ਜਾਂਦਾ ਹੈ। ਜੇਕਰ ਤੁਸੀਂ ਉਹਨਾਂ ਏਰੀਆ ਤੋਂ ਬਿਲੋਂਗ ਕਰਦੇ ਹੋ ਤਾਂ ਤੁਸੀਂ ਸ਼ਹੀਦਾਂ ਸਾਹਿਬ ਜਾ ਕੇ ਅੰਮ੍ਰਿਤਸਰ ਸਾਹਿਬ ਵਿਖੇ ਨਹੀਂ ਚੁਪਹਿਰਾ ਸਾਹਿਬ ਕੱਟਦੇ, ਤਾਂ ਤੁਸੀਂ ਉਹਨਾਂ ਗੁਰੂ ਘਰਾਂ ਦੇ ਵਿੱਚ ਜਾ ਕੇ ਆਪਣੀ ਹਾਜ਼ਰੀ ਭਰ ਸਕਦੇ ਹੋ। ਤੁਹਾਡੀ ਹਾਜ਼ਰੀ ਸ਼ਹੀਦਾਂ ਸਾਹਿਬ ਅੰਮ੍ਰਿਤਸਰ ਵਿਖੇ ਲੱਗ ਜਾਏਗੀ। ਸੋ ਸਾਧ ਸੰਗਤ ਜੀ, ਵੱਧ ਤੋਂ ਵੱਧ ਆਪ ਗੁਰਬਾਣੀ ਨਾਲ ਜੁੜੋ ਤੇ ਆਪ ਜੀ ਦੇ ਨਾਲ ਹੋਰ ਸੰਗਤ ਨੂੰ ਗੁਰੂ ਮਹਾਰਾਜ ਜੀ ਦੇ ਨਾਲ ਜੋੜੋ ਤਾਂ ਜੋ ਵੱਧ ਤੋਂ ਵੱਧ ਭਲਾ ਹੋ ਸਕੇ। ਵੀਡੀਓ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।